ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ। ਤਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ, ਸਭ ਤੋਂ ਜ਼ਿਆਦਾ ਖਾਸ ਸਿੱਖ ਧਰਮ ਹੋਵੇ, ਹਿੰਦੂ ਧਰਮ ਹੋਵੇ, ਮੁਸਲਿਮ ਹੋਵੇ ਜਾਂ ਫਿਰ ਈਸਾਈ ਹੋਵੇ, ਸਾਰੇ ਧਰਮ ਨੇ ਜਿਹੜੇ ਆਪਣੇ ਆਪਣੇ ਰੱਬ ਦੇ ਵਿੱਚ ਵਿਸ਼ਵਾਸ ਕਰਦੇ ਨੇ। ਸੋ ਜੇ ਸਾਡੇ ਰੱਬ ਦੀ ਬੇਅਦਬੀ ਕੀਤੀ ਜਾਵੇ ਤਾਂ ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਸੋ ਇਸੇ ਤਰ੍ਹਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ ਸੀ, ਉਸ ਬਿੱਲ ਨਾਲ ਸੰਬੰਧਿਤ ਗੱਲਬਾਤ ਕਰਾਂਗੇ ਤੇ ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ, ਉਹਨਾਂ ਸਾਰੇ ਮੁੱਦਿਆਂ ਤੇ ਵੀ ਚਰਚਾ ਕਰਾਂਗੇ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣੇ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਗ੍ਰੇਟ।
ਜੀ। ਸੋ ਬੀਤੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿੱਚ ਦਰਅਸਲ ਇੱਕ ਬਿੱਲ ਪੇਸ਼ ਕੀਤਾ ਜਾਂਦਾ ਆ, ਸੁਸਾਇਟੀ ਕਮੇਟੀ ਨੂੰ ਕਹਿ ਸਕਦੇ ਹਾਂ ਕਿ
ਜੀ
ਜੀ, ਔਰ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਆ ਕਿ ਸੁਸਾਇਟੀ ਕਮੇਟੀ ਕੀ ਹੁੰਦੀ ਹੈ? ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਉਸ ਬਾਰੇ ਜ਼ਰੂਰ ਦੱਸੋ, ਔਰ ਬਿੱਲ ਜੋ ਪੇਸ਼ ਕੀਤਾ ਜਾਂਦਾ ਹੈ, ਸਾਡੀ ਬੇਅਦਬੀਆਂ ਨੂੰ ਲੈ ਕੇ ਕੀਤਾ ਜਾਂਦਾ, ਉਸ ਦੇ ਵਿੱਚ ਅਪਡੇਟ ਕੀ ਆਈ ਹੈ?
ਦੇਖੋ, ਪੰਜਾਬ ਵਿਧਾਨ ਸਭਾ 'ਚ ਜਿਹੜੀ ਰੂਲਿੰਗ ਪਾਰਟੀ ਹੈਗੀ ਆ, ਉਹ ਹੈਗੀ ਆ ਆਮ ਆਦਮੀ ਪਾਰਟੀ, ਜਿਹਦਾ ਚੋਣ ਨਿਸ਼ਾਨ ਵੀ ਰੱਖਿਆ ਸੀ ਇਹਨਾਂ ਨੇ ਝਾੜੂ। ਕਿਸੇ ਟਾਈਮ ਚਿੱਟੀ ਟੋਪੀ ਪਾ ਕੇ ਵੀ ਪਤਾ ਨਹੀਂ ਕੀ ਕੁਝ ਲਿਖਦੇ ਹੁੰਦੇ ਸੀ, ਮੈਂ ਵੀ ਇੰਨਾ। ਸੋ ਇਹੋ ਜਿਹੇ ਕੰਮ ਇਹ, ਚਲੋ ਠੀਕ ਆ, ਹੁਣ 3 ਸਾਲ ਤੋਂ ਉੱਤੇ ਦਾ ਟਾਈਮ ਹੋ ਗਿਆ। ਸੋ ਇਹ ਹੁਣ ਪ੍ਰੋਐਕਟਿਵ ਚੱਲ ਰਹੇ ਆ ਜੀ। ਵੈਸੇ ਤਾਂ ਇਹ ਸਰਕਾਰ ਪਹਿਲਾਂ ਮੰਨੀ ਜਾਂਦੀ ਸੀ ਯੂ ਟਰਨਾਂ ਵਾਲੀ, ਗੱਲ ਕਹਿ ਕੇ ਪਿੱਛੇ ਮੁੜੇ ਜਾਂਦੇ ਸੀ। ਕੁਛ ਇਹਨਾਂ ਦਾ ਅਮਲਾ ਵਕੀਲਾਂ ਦਾ ਉਹ ਵੀ ਭਰੋਸੇ ਦੇ ਲਾਇਕ ਨਹੀਂ ਸੀ ਹੁੰਦਾ, ਜਿਹੜੇ ਬਿੱਲ ਬੁੱਲ ਪਾਸ ਕਰਦੇ ਸੀ ਉਹ ਜਾ ਕੇ ਢਹਿ ਜਾਂਦਾ ਹੁੰਦਾ ਸੀ ਕੋਰਟਾਂ ਦੇ ਵਿੱਚ।
ਜੀ ਜੀ।
ਸੋ ਇਹ ਹੁਣ ਥੋੜ੍ਹੇ ਜਿਹੇ ਇਹਨਾਂ ਨੇ ਚੰਗੀ ਅਪਰੋਚ ਲੱਗ ਰਹੀ ਹੈ ਮੈਨੂੰ। ਠੀਕ ਆ, ਬੇਅਦਬੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਸਾਰੇ ਧਰਮ ਵਸਦੇ ਆ ਸਦੀਆਂ ਤੋਂ। ਤੁਸੀਂ ਆਪ ਹੀ ਜਿਹੜਾ ਆਪਣੀ ਗੱਲ ਤੇ ਮੁੱਢ ਬੱਝਿਆ, ਇਸ ਖਬਰ ਦਾ ਬਹੁਤ ਵਧੀਆ ਮੁੱਢ ਬੱਝਿਆ। ਸੋ ਇਸ ਕਰਕੇ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ ਬਿੱਲ ਲਿਆਂਦਾ। ਹੁਣ ਕਿਸੇ ਵੀ ਸਿਆਸੀ ਪਾਰਟੀ ਨੇ ਇਹ ਬਿੱਲ ਦੀ ਉਹ ਨਹੀਂ ਕੀਤੀ, ਵਿਰੋਧਤਾ ਨਹੀਂ ਕੀਤੀ।
ਨਹੀਂ ਕੀਤੀ ਜੀ।
ਉਹ ਕਰਨਾ ਅਫੋਰਡ ਵੀ ਨਹੀਂ ਕਰ ਸਕਦਾ ਕੋਈ ਕਿਉਂਕਿ ਆਪਣੀ ਜਿਹੜਾ ਪੀਰਾਂ ਫਕੀਰਾਂ ਧਾਰਮਿਕ ਧਰਤੀ ਹੈਗੀ ਇੰਡੀਆ ਔਰ ਸਪੈਸ਼ਲੀ ਜਿਹੜਾ ਪੰਜਾਬ ਹੈਗਾ, ਸੋ ਇਸ ਕਰਕੇ ਅਫੋਰਡ ਸਿਆਸੀ ਤੌਰ ਤੇ ਅਫੋਰਡ ਨਹੀਂ ਕਰ ਸਕਦਾ ਕੋਈ।
ਜੀ ਜੀ।
ਵੈਸੇ ਅੰਦਰੋਂ ਕੋਈ ਜੋ ਮਰਜ਼ੀ ਕਰਦਾ ਹੋ, ਵੀ ਕਈ ਸਿਆਸੀ ਜਿਹੜੇ ਲੋਕ ਹੈਗੇ ਜਾਂ ਸਿਆਸੀ ਦਲਾਂ ਤੇ ਵੀ ਪਿਛਲੇ ਸਮਿਆਂ ਦੇ ਵਿੱਚ ਇਲਜ਼ਾਮ ਲੱਗੇ ਕਿ ਇਹਨਾਂ ਨੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਵਾਈਆਂ, ਔਰ ਕਈ ਲੀਡਰਾਂ ਨੇ ਤਾਂ ਹੱਥਾਂ ਦੇ ਵਿੱਚ ਧਾਰਮਿਕ ਗ੍ਰੰਥ ਲੈ ਕੇ ਵੀ ਸੋਹਾਂ ਚੱਕੀਆਂ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰ ਦਿਆਂਗੇ। ਸੋ ਉਹ ਵੀ ਬੰਦੇ ਆਪਣਾ ਰਾਜ ਕਰਕੇ ਬੜਾ ਕੁਝ ਕਰਕੇ ਹੁਣ ਕਈ ਧਰਤੀ ਤੇ ਨਹੀਂ ਰਹੇ ਤੇ ਕਈ ਆਪਣੇ ਰਿਟਾਇਰਮੈਂਟ ਦਾ ਜ਼ਿੰਦਗੀ ਬਿਤਾ ਰਹੇ ਹੈਗੇ। ਸੋ ਇਸ ਕਰਕੇ ਇਹ ਕਾਨੂੰਨ 'ਚ 3.5 ਘੰਟੇ ਦੀ ਬਹਿਸ ਹੁੰਦੀ ਵਿਧਾਨ ਸਭਾ ਦੇ ਵਿੱਚ, ਪੁਆਇੰਟ ਟੂ ਪੁਆਇੰਟ ਡਿਸਕਸ਼ਨ ਹੋਣੀ ਬੜੀ ਚੰਗੀ ਗੱਲ ਹੁੰਦੀ ਹੈ। ਜਿੱਥੇ ਡਿਸਕਸ਼ਨ ਲੋਕਤੰਤਰ 'ਚ ਨਹੀਂ ਹੋਏਗੀ, ਉੱਥੇ ਫਿਰ ਇਹ ਸਮਝੋ ਕਿ ਡਿਕਟੇਟਰਸ਼ਿਪ ਹੋਏਗੀ, ਤਾਨਾਸ਼ਾਹੀ ਹੋਏਗੀ। ਸੋ ਇਹ ਮੈਂ ਇਹਦਾ ਪੋਜ਼ਿਟਿਵ ਸਾਈਨ ਮੰਨਣਾ, ਜਿੱਥੇ ਇੱਕ ਚੀਫ ਮਿਨਿਸਟਰ ਰੂਲਿੰਗ ਪਾਰਟੀ ਦੇ ਲੀਡਰ ਹੁੰਦੇ ਆ ਤੇ ਆਪੋਜੀਸ਼ਨ ਪਾਰਟੀ ਦੇ ਵੀ ਲੀਡਰ, ਸਾਰਿਆਂ ਨੇ ਮਿਲ ਕੇ 3.5 ਘੰਟੇ ਤੋਂ ਵੱਧ ਇਸ ਟੌਪਿਕ ਤੇ ਪੁਆਇੰਟ ਟੂ ਪੁਆਇੰਟ ਬਹਿਸ ਕੀਤੀ। ਬਹਿਸ ਕਰਨ ਤੋਂ ਬਾਅਦ ਸਿੱਟਾ ਇਹ ਨਿਕਲਿਆ ਕਿ 4 ਤੋਂ 6 ਮਹੀਨਿਆਂ ਦੇ ਵਿੱਚ ਵਿੱਚ, ਜਿਹਨੂੰ ਆਪਾਂ ਤੁਸੀਂ ਪਹਿਲਾਂ ਹੀ ਕਹਿ ਚੁੱਕੇ ਹੋ ਕਿ ਜਿਹੜੀ ਸਿਲੈਕਟ ਕਮੇਟੀ ਆ, ਉਹਨੂੰ ਸਿਲੈਕਟ ਕਮੇਟੀ ਤੋਂ ਭਾਵ ਇਹ ਹੈਗੀ ਹੈ ਕਿ ਜਿਹੜੇ ਸਾਰੇ ਸਟੇਕ ਹੋਲਡਰਸ ਹੈਗੇ ਆ, ਚਾਹੇ ਉਹ ਧਾਰਮਿਕ ਵਿਦਵਾਨ ਹੋਣ, ਚਾਹੇ ਕਾਨੂੰਨਵਿਦ ਹੋਣ, ਚਾਹੇ ਉਹ ਹੋਰ ਜਿਹੜੇ ਸੀਨੀਅਰ ਰਿਟਾਇਰਡ ਜੱਜਿਸ ਹੋਣ, ਸਾਰਿਆਂ ਨਾਲ ਪੁਆਇੰਟ ਟੂ ਪੁਆਇੰਟ ਸਲਾਹ ਕਰਕੇ ਇਹਦਾ ਖਰੜਾ ਤਿਆਰ ਕਰਕੇ ਦੁਬਾਰਾ ਵਿਧਾਨ ਸਭਾ 'ਚ ਲਿਆ ਕੇ ਇਹਨੂੰ ਬਿੱਲ ਦਾ ਰੂਪ ਦਿੱਤਾ ਜਾਏਗਾ।
ਜੀ, ਜੀ।
ਵੱਧ ਤੋਂ ਵੱਧ ਜਿਹੜਾ ਸਮਾਂ ਇਹਦਾ 4 ਮਹੀਨੇ, ਘੱਟ 6 ਮਹੀਨੇ, ਘੱਟ ਤੋਂ ਘੱਟ 4 ਮਹੀਨਿਆਂ ਦਾ ਰੱਖਿਆ ਗਿਆ। ਇਹਦੇ 'ਚ ਇਹ ਸਜ਼ਾਵਾਂ ਵੀ ਤਜਵੀਜ਼ ਕੀਤੀਆਂ ਗਈਆਂ ਤੇ ਮੈਨੂੰ ਇੱਕ ਗੱਲ ਦਾ ਖਦਸ਼ਾ, ਸ਼ਾਇਦ ਆਪਣੀ ਡਿਸਕਸ਼ਨ ਹੋਈ ਵੀ ਸੀਗੀ, ਤੇ ਇਹ ਕਈ ਲੋਕ ਦਿਮਾਗੀ ਜਿਹੜਾ ਬੈਲੈਂਸ ਨਹੀਂ ਹੁੰਦਾ, ਜੇ ਇਦਾਂ ਹੀ ਉਹਨਾਂ ਨੂੰ ਇਮਿਊਨਿਟੀ ਨਾ ਦਿੱਤੀ ਗਈ ਤਾਂ ਫੇਰ ਇਦਾਂ ਹੋਊਗਾ ਕਿ ਜੇ ਮਾੜਾ ਜਿਹਾ ਮੰਨ ਲਓ ਕਿ ਡਿਪਰੈਸ਼ਨ ਦਾ ਮਰੀਜ਼ ਹੈਗਾ, ਜੇ ਉਹਨੇ ਕੋਈ ਇਹੋ ਜਿਹੀ ਗੱਲ ਕਰਤੀ ਤੇ ਇਦਾਂ ਭੀੜ ਨੂੰ ਕਿਤੇ ਜ਼ਿਆਦਾ ਅਖਤਿਆਰ ਮਿਲ ਗਿਆ, ਤਾਂ ਜਾਂ ਪੁਲਿਸ ਨੂੰ ਓਵਰ ਪਾਵਰਾਂ ਮਿਲ ਗਈਆਂ ਤੇ ਪੁਲਿਸ ਵੀ ਅਬਿਊਜ਼ ਕਰੇਗੀ ਤੇ ਜਿਹੜੀਆਂ ਗਰਮ ਖਿਆਲੀ ਆ, ਉਹ ਵੀ ਅਬਿਊਜ਼ ਕਰ ਸਕਦੇ ਆ।
ਜੀ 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 ਬਿਲਕੁਲ। ਜਨਤਾ ਸੀ।
ਸੋ ਮੇਰਾ ਦਿਮਾਗ 'ਚ ਇਹ ਸੀਗਾ ਥੋੜ੍ਹਾ
ਪਰ ਸਵਾਲ ਸਰ ਇਹ ਪੈਦਾ ਹੁੰਦਾ ਹੈ ਕਿ ਭਾਵੇਂ ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਆ, ਚਾਹੇ ਕੋਈ ਡਿਪਰੈਸ਼ਨ ਦੇ ਵਿੱਚ ਹੈ, ਮੇਰੇ ਦਿਲ 'ਚ ਨਹੀਂ, ਮੈਨੂੰ ਲੱਗਦਾ ਹੈ ਕਿ ਹਰ ਇੱਕ ਸਰੋਤਾ ਜਿਹੜਾ ਖਬਰਾਂ ਸੁਣਦਾ, ਹਰ ਇੱਕ ਦੇ ਜ਼ਿਹਨ 'ਚ ਇਹ ਸਵਾਲ ਜ਼ਰੂਰ ਹੁੰਦਾ ਹੈ ਕਿ ਜੇਕਰ ਉਹ ਡਿਪਰੈਸ਼ਨ 'ਚ ਹੈ ਜਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਸੋ ਭੜਾਸ ਕੱਢਣ ਲਈ ਧਾਰਮਿਕ ਸਥਾਨ ਹੀ ਕਿਉਂ ਚੁਣੇ ਜਾਂਦੇ ਨੇ?
ਤੁਹਾਡਾ ਸਵਾਲ ਬੜਾ ਸੋਚਣ ਤੇ ਬੜਾ ਲੰਮਾ ਵਿਸ਼ਾ, ਤੁਸੀਂ ਇਸ ਪੁਆਇੰਟ ਤੇ 2 ਘੰਟੇ ਵੀ ਬੋਲਿਆ ਜਾ ਸਕਦਾ। ਪਰ ਜੇ ਤੁਸੀਂ ਸਾਈਕੈਟ੍ਰਿਸਟ ਨੂੰ ਜਾਂ ਕਲੀਨਿਕਲ ਸਾਈਕੋਲੋਜਿਸਟ ਨੂੰ ਵੱਡੇ ਵੱਡੇ 80 80 ਸਾਲਾਂ ਦੇ ਇਹਨਾਂ ਨੂੰ ਮਿਲੋ ਤੇ ਇਸ ਤਰ੍ਹਾਂ ਦੀ ਹੈਲੂਸੀਨੇਸ਼ਨਸ ਕਹਿੰਦੇ ਆ, ਅੰਗਰੇਜ਼ੀ ਚ ਇਹ ਕਹਿੰਦੇ ਆ ਤੇ ਪੰਜਾਬੀ ਚ ਇਹ ਕਹਿ ਸਕਦੇ ਆ ਕਿ ਹਨੇਰੇ 'ਚ ਆਵਾਜ਼ਾਂ ਵੀ ਆਉਂਦੀਆਂ ਹੁੰਦੀਆਂ ਬੰਦੇ ਨੂੰ ਕੰਨਾਂ ਨੂੰ, ਬੰਦੇ ਨੂੰ ਆਵਾਜ਼ਾਂ ਹਾਂ, ਤੁਸੀਂ ਇਹ ਹੋਰ ਵਧੀਆ ਮੈਨੂੰ ਐਲੈਬੋਰੇਟ ਕਰਤਾ, ਇਸ ਗੱਲ ਦਾ ਮੈਨੂੰ ਬੜੀ ਸਪੋਰਟ ਹੋ ਗਈ।
ਭਰਮ ਭੁਲੇਖਾ।
ਇਹ ਬੰਦੇ ਨੂੰ ਇਹ ਲੱਗਦਾ ਕਿ ਮੈਨੂੰ ਉਹ ਰੂਹਾਨੀ ਆਵਾਜ਼ਾਂ ਆ ਰਹੀਆਂ, ਤੂੰ ਆ ਜਾ ਕੇ ਆਹ ਕਰ ਦੇ, ਇਹਨੂੰ ਮਾਰ ਦੇ ਜਾਂ ਇਹਨੂੰ ਫੜ ਲੈ, ਇਹਨੂੰ ਵੱਢ ਦੇ, ਜਾਂ ਇਹ ਜਿਹੜੀ ਚੀਜ਼ ਗੰਦੀ ਆ ਚੰਗੀ ਆ। ਉਹ ਇਹ ਜਿਹੜੀਆਂ ਭਰਮ ਭੁਲੇਖੇ ਦੀ ਆਵਾਜ਼ਾਂ ਬਿਮਾਰੀ ਹੁੰਦੀ ਆ ਔਰ ਇਹਨੂੰ ਬਾਈਪੋਲਰ ਵੀ ਕਹਿ ਦਿੰਦੇ ਆ, ਹੈਲੂਸੀਨੇਸ਼ਨ ਵੀ ਕਹਿ ਦਿੰਦੇ ਆ। ਇਹਦੀ ਇੱਕ ਪ੍ਰੋਪਰ ਮੈਡੀਕਲ ਕੋਰਸਿਸ ਹੁੰਦੇ ਆ, ਤਾਂ ਇਹਨੂੰ ਬੰਦੇ ਨੂੰ ਕਈ ਮਹੀਨਿਆਂ ਦਵਾਈਆਂ ਤੇ ਰਹਿਣਾ ਪੈਂਦਾ ਤੇ ਸਟ੍ਰਿਕਟ ਆਬਜ਼ਰਵੇਸ਼ਨ 'ਚ ਰਹਿਣਾ ਪੈਂਦਾ। ਮੈਨੂੰ ਇਹ ਖਦਸ਼ਾ ਹੈ ਕਿ ਇਹ ਕਈ ਟੀਨੇਜਰਸ ਜਾਂ ਕਈ ਬੰਦੇ ਇਹ ਬਿਮਾਰੀ ਦੇ ਸ਼ਿਕਾਰ ਹੋ ਕੇ ਇਹ ਗ੍ਰੰਥ ਤਾਂ ਕੀ, ਮੇਰੇ ਹਿਸਾਬ ਨਾਲ ਇਹ ਕੁਛ ਹੱਦ ਤੱਕ ਵੀ ਜਾ ਸਕਦੇ ਹੈ, ਕਿਸੇ ਮੁਲਕ 'ਚ ਵੀ ਜਾ ਸਕਦੇ ਆ। ਗ੍ਰੰਥ ਨੂੰ ਤਾਂ ਛੱਡ ਦਿਓ, ਇਹ ਕਿਸੇ ਮੁਲਕ ਤੇ ਹਮਲਾ ਕਰਨ ਦੀ, ਸੱਤ ਸਮੁੰਦਰ ਵੀ ਇਹਨਾਂ ਨੂੰ ਪਾਰ ਕਰਨ, ਇਹਨਾਂ ਨੂੰ ਉਹੀ ਟਾਰਗੇਟ ਦੇਖੇ ਜਦ ਤੱਕ ਉਹ ਟਾਰਗੇਟ ਪੂਰਾ ਨਾ ਕਰ ਲੈਣ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਵੇ, ਸਿਰਫ ਧਾਰਮਿਕ ਬੰਦਿਆਂ ਦੀ ਸਲਾਹਾਂ ਨਾ ਲਈਆਂ ਜਾਣ। ਜਿਹੜੇ ਸਾਈਕੈਟ੍ਰਿਸਟ ਹੈਗੇ ਵਰਲਡ ਲੈਵਲ ਦੇ ਜਾਂ ਸੂਬੇ ਲੈਵਲ ਦੇ, ਜਿਨ੍ਹਾਂ ਨੇ 50-50 ਸਾਲ ਦੀ ਜਿਨ੍ਹਾਂ ਨੂੰ ਪ੍ਰੈਕਟਿਸ ਹੈਗੀ, ਮਨੋਵਿਗਿਆਨੀ ਹੈਗੇ ਆ, ਉਹਨਾਂ ਦੀ ਰਾਏ ਵੀ ਲੈਣ, ਤਾਂ ਜੋ ਓਵਰ ਪਾਵਰਾਂ ਨਾ ਗਰਮ ਖਿਆਲੀਆਂ ਨੂੰ ਹੋਵੇ, ਨਾ ਪੁਲਿਸ ਨੂੰ ਹੋਣ ਤੇ ਨਾ ਜਿਹੜੀਆਂ ਐਬਸੋਲੂਟ ਪਾਵਰ ਹੈਗੀਆਂ ਉਹ ਜੁਡੀਸ਼ਰੀ ਨੂੰ ਮਿਲਣ।
ਜੀ, ਸੋ ਲੱਗਦਾ ਹੈ ਕਿ ਜੇਕਰ ਕੋਈ ਬੇਅਦਬੀ ਵਾਲਾ ਮੁਲਜ਼ਮ ਫੜਿਆ ਜਾਂਦਾ ਹੈ, ਉਹਨੂੰ ਉਮਰ ਕੈਦ ਦੇਣ ਤੋਂ ਪਹਿਲਾਂ ਉਹਦੀ ਮੈਡੀਕਲ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਜਾਏ, ਜਿਵੇਂ ਤੁਸੀਂ ਇਹ ਇੱਕ ਸ਼ਬਦ ਯੂਜ਼ ਕੀਤਾ ਸੀ
ਪਰ ਤੁਸੀਂ ਆਪਣੇ ਸਵਾਲ 'ਚ ਹੀ ਤੁਹਾਡਾ 60-70% ਤੋਂ ਜਵਾਬ ਵੀ ਤੁਹਾਡੇ ਆਪਣੇ ਆਪ 'ਚ ਮੈਚੁਰਿਟੀ ਦਾ ਸਵਾਲ ਤੁਸੀਂ ਕਰਤਾ ਤੇ ਗੱਲ ਠੀਕ ਹੈ ਜੀ। ਅੱਜ ਕੱਲ ਇੱਕ ਟ੍ਰੈਂਡ ਨਹੀਂ ਹੈ। ਤੁਸੀਂ ਕਿਸੇ ਵੀ ਡਿਵੈਲਪਡ ਸੁਸਾਇਟੀ 'ਚ ਜਾਂਦੇ ਹੋ, ਉਹ ਤੁਹਾਨੂੰ ਕਹਿੰਦੇ ਕਿ ਇਸ ਬੰਦੇ ਦੀ ਪਹਿਲਾਂ ਬ੍ਰੇਨ ਮੈਪਿੰਗ ਕਰਵਾ ਕੇ ਲਿਆਓ। ਬ੍ਰੇਨ ਮੈਪਿੰਗ ਤੋਂ ਭਾਵ ਹੈ psychologist, sociologist, jurist and psychiatrist. ਉਹ ਸਾਰੇ ਬੰਦਿਆਂ ਦਾ ਇੱਕ ਪੈਨਲ ਬਣਦਾ, ਉਹਦਾ ਬਲੱਡ ਕਾਊਂਟ, ਉਹਦੀ ਬ੍ਰੇਨ ਦੀ ਵਾਈਬ੍ਰੇਸ਼ਨ ਸਾਰੀਆਂ ਕੈਲਕੂਲੇਟ ਹੋ ਕੇ ਔਨ ਰਿਕਾਰਡ ਆਉਂਦੇ ਆ। ਉਹਦਾ ਇਤਿਹਾਸ, ਉਹਦੀ ਫੈਮਿਲੀ ਬੈਕਗ੍ਰਾਉਂਡ, ਉਹਦੇ ਫੈਮਿਲੀ ਸਰਕਮਸਟੈਂਸਸ, ਉਹਦੀ ਪਰਸਨਲ ਪ੍ਰੋਫੈਸ਼ਨਲ ਲਾਈਫ, ਸਾਰਿਆਂ ਦੀ ਉਹਦੀ ਇੱਕ ਰਿਪੋਰਟ ਤਿਆਰ ਹੁੰਦੀ ਤੇ ਉਹਦੇ ਆਧਾਰ ਤੇ ਉਸ ਬੰਦੇ ਨੂੰ ਜੁਡੀਸ਼ਰੀ ਟਰੀਟ ਕਰਦੀ ਹੈ, ਬਲਾਈਂਡਲੀ ਨਹੀਂ ਕਰਦੀ। ਤੁਹਾਡੇ ਆਪਣੇ ਬ੍ਰੇਨ ਮੈਪਿੰਗ ਦਾ ਤੁਸੀਂ ਬਹੁਤ ਇੰਪੋਰਟੈਂਟ ਕੁਐਸਚਨ ਕਰ ਲਿਆ। ਹੋ ਸਕਦਾ ਸਾਨੂੰ ਵਿਊਜ਼ ਘੱਟ ਮਿਲਣ, ਲੇਕਿਨ ਸਾਡੇ ਮੁੱਦੇ ਤੇ ਮੇਰਾ ਖਿਆਲ ਹੈ ਕਿ ਇਹ ਮੁੱਦਾ ਜਿਹੜਾ ਹੈਗਾ, ਜਿਹਨੇ ਸਮਝਣਾ ਉਹ ਸਮਝ ਹੀ ਜਾਊਗਾ। ਸੋ ਕਿਸੇ ਵੀ ਕਾਨੂੰਨ ਬਣਾਉਣ ਤੋਂ ਪਹਿਲਾਂ ਇੱਕ ਜਿਹੜੇ ਦਿਮਾਗੀ ਜਿਹੜੇ ਮਾਹਰ ਹੈਗੇ ਆ, ਦਿਮਾਗੀ ਰੋਗਾਂ ਦੇ ਮਾਹਰ, ਉਹਨਾਂ ਨੂੰ ਜ਼ਰੂਰ ਇਨਕਲੂਡ ਕੀਤਾ ਜਾਏ, ਨਹੀਂ ਤਾਂ ਇਹ ਕਾਨੂੰਨ ਬੇਮਾਨਾ ਹੋ ਜਾਏਗਾ। ਅੱਜ ਨਹੀਂ ਤੇ ਕੱਲ ਵਰਲਡ 'ਚ ਆਪਣੀ ਜਿਹੜੇ ਆ ਸੂਬੇ ਦੀ ਐਮਬੈਰਸਮੈਂਟ ਵੱਧ ਕਰਾਏਗਾ।
ਸੋ ਬੇਸ਼ੱਕ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਕਦਮ ਚੁੱਕਿਆ, ਕਿਉਂਕਿ ਧਰਮ ਹਰ ਇੱਕ ਨੂੰ ਪਿਆਰਾ ਹੁੰਦਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਭਾਵੇਂ ਕੋਈ ਵੀ ਧਰਮ ਹੋਵੇ, ਕਾਸਟ ਕੋਈ ਵੀ ਹੋਵੇ, ਹਰ ਕਿਸੇ ਨੂੰ ਵਿਸ਼ਵਾਸ ਹੁੰਦਾ, ਵਿਸ਼ਵਾਸ ਹੁੰਦਾ ਇੱਕ ਪੋਜ਼ਿਟਿਵਿਟੀ ਤੇ। ਸੋ ਚਲੋ ਠੀਕ ਹੈ, ਉਮਰ ਕੈਦ ਦੀ ਸਜ਼ਾ ਦਾ ਐਲਾਨ ਕਰ ਦਿੱਤਾ ਹੈ। ਔਰ ਉਸ ਤੋਂ ਪਹਿਲਾਂ ਮੈਂ ਜੋ ਜ਼ਿਕਰ ਕਰਾਂ ਕਿ ਜੋ ਪਹਿਲਾਂ ਵਾਲੀਆਂ ਬੇਅਦਬੀਆਂ ਹੋਈਆਂ, ਉਹਨਾਂ ਦਾ ਕੀ ਬਣਿਆ ਸੀ?
ਬਹੁਤ ਥੋੜਾ ਸੌਰੀ, ਮੈਂ ਜਿਹੜਾ ਬਲਸ਼ ਕੀਤਾ ਸੀ ਉਹ ਕਿਸੇ ਗੱਲ ਕਰਕੇ ਕੁਦਰਤੀ ਹੋਇਆ ਮੇਰੇ ਕੋਲੋਂ। ਇਹ ਵਾਕਈ ਇੱਕ ਕਿਸੇ ਕਿਸੇ ਦਾ ਮਤਲਬ ਕਿ ਅਸੀਂ ਤਾਂ, ਤੁਸੀਂ ਤੇ ਮੇਰੇ ਵਰਗੇ ਲੋਕ ਤਾਂ ਅਸੀਂ ਕਿਸੇ ਦੇ ਧਰਮ ਬਾਰੇ ਵੀ ਨਹੀਂ ਕੁਝ ਕਹਿ, ਕਮੈਂਟ ਨਹੀਂ ਕਰ ਸਕਦੇ। ਪੰਜਾਬ ਤਾਂ ਪਿਛਲੇ 10 ਸਾਲਾਂ ਚੋਂ ਮੇਰੇ ਖਿਆਲ ਸੈਂਕੜਿਆਂ ਬੇਅਦਬੀਆਂ ਹੋਈਆਂ।
ਜੀ ਸਰ, ਅਣਗਿਣਤ ਨੇ ਫਿਰ ਵੀ।
ਹਾਂ, ਤੇ ਕਈ ਗ੍ਰੰਥਾਂ ਨੂੰ ਪੈਰਾਂ 'ਚ ਰੋਲਿਆ ਗਿਆ। ਮੈਂ ਤਾਂ ਲਫ਼ਜ਼ ਵੀ ਯੂਜ਼ ਕਰਦਾ, ਮੇਰੇ ਔਕਾਤ, ਮਤਲਬ ਮੇਰੀ ਉਹ ਲੈਵਲ ਨਹੀਂ ਹੈਗਾ, ਕਿਉਂਕਿ ਮੈਂ ਇੱਕ ਬੜਾ ਨਾਰਮਲ ਜਿਹਾ ਇਨਸਾਨ, ਨਾਰਮਲ ਤੋਂ ਵੀ ਘੱਟ, ਲੇਕਿਨ ਉਹ ਏਡੇ ਵੱਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨਾ ਬੜੀ ਆਬਜੈਕਸ਼ਨੇਬਲ ਗੱਲ ਸੀਗੀ। ਔਰ ਉਹ ਜਿਹੜੇ ਪ੍ਰਭਾਵੀ ਬੰਦੇ, ਸਮਾਜਿਕ ਤੌਰ ਤੇ ਅਮੀਰ ਪ੍ਰਭਾਵੀ ਬੰਦੇ ਸੀ, ਉਹ ਬਹੁਤੀ ਕਾਰਵਾਈਆਂ ਹੋਈਆਂ ਨਹੀਂ। ਕੋਈ ਕਿਸੇ ਨਾਲ ਸੈਟਿੰਗ ਕਰ ਗਿਆ, ਕੋਈ ਕਿਸੇ ਨਾਲ ਕਰ ਗਿਆ, ਕੋਈ ਈਵਨ ਕੀ ਕਹਿਣਾ ਤਾਂ ਨਹੀਂ ਚਾਹੀਦਾ, ਨਾਮੀ ਜੱਜਾਂ ਦੇ ਵੀ ਨਾਮ ਆਏ ਵਿੱਚ ਕਿ ਉਹਨਾਂ ਨੇ ਵੀ ਕੁਝ ਡੇਰਿਆਂ ਦੇ ਨਾਂ ਆਏ, ਕੁਝ ਹੋਰ ਇਹੋ ਜਿਹੇ ਨਾਂ ਆਏ। ਸੋ ਇਸ ਕਰਕੇ ਇਨਸਾਫ ਬਹੁਤਾ ਮਿਲਿਆ ਨਹੀਂ। ਵੈਸੇ ਤਾਂ ਇਨਸਾਫ ਇਹਨਾਂ ਨੂੰ ਆਪ ਹੀ ਪਰਮਾਤਮਾ ਹੀ ਦਿੰਦਾ ਹੁੰਦਾ। ਉਹ ਕਿਸੇ ਨੇ ਕਿਹਾ ਸੀ ਜਿਹਨੇ ਇਹ ਕੰਮ ਕੀਤਾ ਉਹਦਾ ਕੱਖ ਨਾ ਰਹੇ।
ਜੀ ਜੀ ਬਿਲਕੁਲ ਬਿਲਕੁਲ।
ਉਹ ਰਿਹਾ ਵੀ ਹੈ ਨਹੀਂ ਕੱਖ। ਸੋ ਇਸ ਕਰਕੇ ਜਿਨ੍ਹਾਂ ਨੇ ਇਹ ਕੰਮ ਕੀਤੇ ਆਪੇ ਕੱਖ ਨਹੀਂ ਰਹਿਣਾ, ਲੇਕਿਨ ਫਿਰ ਵੀ ਜਿਹੜਾ ਪ੍ਰੋਟੋਕਾਲ ਦੇ ਹਿਸਾਬ ਨਾਲ ਆਪਣੇ ਬਾਪ ਦੀ ਇੱਜ਼ਤ ਕਰਨ ਨੂੰ ਜਿਹੜੇ ਆਪਾਂ ਤਾਂ ਬੱਚੇ ਹੀ ਆ, ਉਹ ਜਿੱਡੇ ਵੱਡੇ ਉਹ ਗ੍ਰੰਥ ਹੈਗੇ ਆ। ਸੋ ਇਹ ਜਿਹੜੇ ਵੀ ਜਿਨ੍ਹਾਂ ਨੇ ਬੇਅਦਬੀ ਕੀਤੀਆਂ ਉਹਨਾਂ ਦਾ ਕੱਖ ਰਿਹਾ ਵੀ ਨਹੀਂ। ਬਾਕੀ ਸਰਕਾਰ ਇਹਨੂੰ ਸਿਆਸੀ ਤੌਰ ਤੇ ਘੱਟ ਤੇ ਧਾਰਮਿਕ ਤੌਰ ਤੇ ਜਜ਼ਬਾਤੀ ਤੌਰ ਤੇ ਜ਼ਿਆਦਾ ਲਵੇ। ਇਹ ਨਾ ਹੋਵੇ ਕਿਤੇ ਜਿਹੜੇ ਕਾਨੂੰਨ ਬਣਾਉਣ 'ਚ ਜੇ ਇਹ ਸੋਚਣਗੇ ਕਿ ਮੇਰੀਆਂ ਚਾਰ ਵੋਟਾਂ ਵੱਧ ਜਾਣਗੀਆਂ, ਇਹ ਨਾ ਸੋਚਣ ਤੇ ਇਹਨੂੰ ਇੱਕ ਦਿਲੋਂ ਸੰਜੀਦਗੀ ਨਾਲ ਲੈਣ ਸਾਰੇ ਸਟੇਕ। ਵੈਸੇ ਤਾਂ ਗੱਲ ਠੀਕ ਹੈਗੀ, ਤੁਹਾਨੂੰ ਮੇਰੇ ਖਿਆਲ ਦੱਸ ਹੀ ਚੁੱਕਿਆ ਮੈਂ, 4 ਤੋਂ 6 ਮਹੀਨੇ ਦਾ ਟਾਈਮ ਹੈਗਾ। ਜੇ 4 ਤੋਂ 6 ਮਹੀਨੇ ਤੱਕ ਸਾਫ਼ ਸੁਥਰਾ ਕਾਨੂੰਨ ਆ ਜਾਂਦਾ ਤਾਂ ਉਹਦੀ ਹਲੇ ਪਤਾ ਲੱਗੇਗਾ ਕਾਨੂੰਨ ਦੇ ਵਿੱਚ, ਜਿੱਦਾਂ ਆਪਣੀ ਡਿਸਕਸ਼ਨ ਬ੍ਰੇਨ ਮੈਪਿੰਗ ਦੀ ਹੋਈ ਆ, ਉਹ ਚੰਗਾ ਹੋਣ। ਜਿਹੜੀ ਆਪਣੀ ਪਹਿਲਾਂ ਡਿਸਕਸ਼ਨ ਹੋ ਚੁੱਕੀ ਹੈ ਕਿ ਦਿਮਾਗੀ ਮਾਹਰਾਂ ਦੇ ਜਿਹੜੇ ਐਕਸਪਰਟ ਹੈਗੇ ਪੁਰਾਣੇ, ਉਹਨਾਂ ਦੀ ਰਾਏ ਜ਼ਰੂਰ ਲੈ ਲਈ ਜਾਵੇ ਔਰ ਸੱਚੇ ਦਿਲੋਂ ਜੇ ਕੋਈ ਕੰਮ ਕੀਤਾ ਜਾਏਗਾ ਤੇ ਆਸ਼ੀਰਵਾਦ ਉਸ ਪਰਮਾਤਮਾ ਦਾ ਵੀ ਸਰਕਾਰ ਨੂੰ ਜਾਂ ਸਰਕਾਰ 'ਚ ਬੈਠੇ ਲੋਕਾਂ ਨੂੰ ਵੀ ਔਰ ਆਪੋਜੀਸ਼ਨ 'ਚ ਚੰਗੇ ਸੁਝਾਅ ਪੇਸ਼ ਕਰਨ ਵਾਲੇ ਜਿਹੜੇ ਸਾਡੇ ਲੀਡਰ ਆ ਉਹਨਾਂ ਨੂੰ ਵੀ ਮਿਲ ਸਕਦਾ।
ਜੀ ਜੀ ਸੋ ਅਗਲੇ ਮੁੱਦੇ ਤੇ ਵਧਦੇ ਹਾਂ, ਇਹ ਹੋਇਆ ਬੇਅਦਬੀ ਦੀ। ਸੋ ਬੇਸ਼ੱਕ ਅਬੋਹਰ ਦੇ ਵਿੱਚ ਜੋ ਬੀਤੇ ਦਿਨੀ ਕਤਲਕਾਂਡ ਹੋਇਆ ਅਬੋਹਰ ਦੇ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦਾ, ਉਸ ਤੋਂ ਅਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣੂ ਹਾਂ। ਹਾਲਾਂਕਿ ਅਪਡੇਟ ਇਹ ਆਈ ਕਿ ਦੋ ਜਣਿਆਂ ਨੂੰ ਮੱਧ ਪ੍ਰਦੇਸ਼ ਤੋਂ ਗ੍ਰਿਫਤਾਰ ਵੀ ਕਰ ਲਿਆ ਗਿਆ। ਬੇਸ਼ੱਕ ਗ੍ਰਿਫਤਾਰੀਆਂ ਹੋਈਆਂ ਨੇ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਦਾ ਹੈ, ਪਰ ਐਨਕਾਊਂਟਰਾਂ ਦੀ ਗਿਣਤੀ ਉਸ ਤੋਂ ਵੀ ਜ਼ਿਆਦਾ ਡਬਲ ਟ੍ਰਿਪਲ ਹੁੰਦੀ ਜਾ ਰਹੀ ਹੈ। ਸਰ, ਕੀ ਲੱਗਦਾ ਹੈ, ਕੀ ਕਾਰਨ ਹੈ, ਕਿੱਥੇ ਕਮੀ ਹੈ?
ਕਮੀ ਤਾਂ ਦੇਖੋ ਜੀ, ਹੁਣ ਪੰਜਾਬ ਦੇ ਵਿੱਚ ਪੋਸਟ ਇੱਕ ਡੀਜੀਪੀ ਦੀ ਰੈਂਕ 20 ਮਿਲੇ ਹੋਏ ਆ। ਸ਼ਾਇਦ ਤੁਹਾਨੂੰ ਪਤਾ ਹੀ ਹੋਏਗਾ। ਪੋਸਟ ਡੀਜੀਪੀ ਦੀ ਇੱਕ ਆ, 20 ਅਫਸਰਾਂ ਨੂੰ ਡੀਜੀਪੀ ਦੇ ਰੈਂਕ ਮਿਲੇ ਹੋਏ ਆ। ਔਰ ਕਈ ਜਿਹੜੇ ਪੁਲਿਸ ਵਾਲੇ ਆ ਉਹ ਸੀਨੀਅਰਿਟੀ ਮੀਟ ਨਹੀਂ ਕਰਦੇ ਤੇ ਫਿਰ ਉਹ ਡੀਜੀਪੀ ਵੀ ਬਣ ਜਾਂਦੇ ਆ। ਫਿਰ ਜੇ ਇੱਕ ਹਾਲ ਵਿੱਚ ਜਿਹੜਾ ਤੁਸੀਂ ਆਪ ਹੀ ਜ਼ਿਕਰ ਕਰਤਾ, ਸੰਜੇ ਵਰਮਾ ਨਾਂ ਦਾ ਬੰਦੇ ਨੂੰ ਤਿੰਨ ਮੋਟਰਸਾਈਕਲ ਤੇ ਮੁੰਡੇ ਗੋਲੀਆਂ ਮਾਰ ਕੇ ਚੱਲ ਜਾਂਦੇ, ਮੁੜ ਕੇ ਉਹ ਸਵਿਫਟ 'ਚ ਬਹਿ ਜਾਂਦੇ ਆ। ਦੋ ਰਾਮ ਧਨ ਤੇ ਇੱਕ ਹੋਰ ਮੁੰਡਾ, ਉਹ ਪੁਲਿਸ ਫੜ ਲੈਂਦੀ ਆ। ਏਡੀਜੀਪੀ ਸਾਹਿਬ ਕਹਿੰਦੇ ਜੀ ਅਸੀਂ ਫੜ ਲਏ ਆ। ਫੜਨ ਤੋਂ ਬਾਅਦ ਕਹਿੰਦੇ ਜੀ ਅਸੀਂ ਇਹਨੂੰ ਵੈਪਨ ਦੀ ਰਿਕਵਰੀ ਕਰਾਉਣ ਵਾਸਤੇ ਲੈ ਕੇ ਜਾ ਰਹੇ ਸੀਗੇ ਤੇ ਇਹਨਾਂ ਨੇ ਰਾਹ 'ਚ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸੈਲਫ ਡਿਫੈਂਸ 'ਚ ਇਹ ਮਾਰੇ ਗਏ।
ਇਹ ਮਾਰੇ ਗਏ।
ਤੋ ਮੈਨੂੰ ਇੱਕ ਗੱਲ ਨਹੀਂ ਸਮਝੀ, ਉਹ ਦੋ ਤੇ ਤੁਸੀਂ 100।
100 ਜੀ, ਸਵਾਲ ਪੈਦਾ।
ਪੁਰਾਣੀ ਫਿਲਮਾਂ 'ਚ ਇੱਕ ਡਾਇਲੌਗ ਆਉਂਦੇ, "वो दो और तुम क्या कर रहे थे?" ਸੋ ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਦੋ ਇੱਕ ਮਲੂਕ ਜਿਹੇ ਬੰਦੇ ਉਹ ਤੁਹਾਡੇ ਨਾਲ 100 ਤੋਂ ਵੱਧ ਪੁਲਿਸ ਵਾਲਾ ਹੋਊਗਾ।
ਮਾਫ ਕਰਨਾ ਸਰ, ਔਰ ਜ਼ਾਹਿਰ ਜਿਹੀ ਗੱਲ ਹੈ ਕਿ ਜੇਕਰ ਹਥਿਆਰਾਂ ਦੀ ਰਿਕਵਰੀ ਲਈ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਤਾਂ ਕਿਤੇ ਨਾ ਕਿਤੇ ਉਹਨਾਂ ਕੋਲ ਤਾਂ ਕੋਈ ਹਥਿਆਰ ਨਹੀਂ ਹੋਣਗੇ ਔਰ ਪੁਲਿਸ ਕੋਲ ਹਥਿਆਰ ਹੀ ਹਥਿਆਰ ਹੋਣਗੇ, ਕਿਵੇਂ ਫਾਇਰਿੰਗ ਕਰ ਸਕਦੇ?
ਬੜੀ ਇੰਟੈਲੀਜੈਂਟ ਆਪਣੇ ਆਪ ਤੁਸੀਂ ਗੱਲ ਕਰਤੀ। ਕਾਮਨ ਸੈਂਸ ਕਹਿੰਦੇ ਸਭ ਤੋਂ ਵੱਡੀ ਕੁਆਲੀਫਿਕੇਸ਼ਨ ਕਾਮਨ ਸੈਂਸ ਹੁੰਦੀ, ਜਿਹਦਾ ਤੁਸੀਂ ਆਪਣਾ ਜਿਹੜਾ ਇਜ਼ਹਾਰ ਕਰ ਬੈਠੇ ਹੋ। ਸੋ ਇਹ ADGP ਅਰਪਿਤ ਸ਼ੁਕਲਾ ਸਾਹਿਬ ਕਹਿੰਦੇ ਜੀ ਉਹ ਬੰਦੇ ਦੋ ਸੇ, ਫਿਰ ਉੱਥੇ ਇੱਕ ਅਫਸਰ ਆ, ਕਿਸੇ ਵੀ ਲੀਡਰ ਦਾ ਭਰਾ ਕੋਈ ਗਿੱਲ ਨਾਂ ਦਾ, ਉਹ ਕਹਿੰਦਾ ਉਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਉਹ ਪੁਲਿਸ ਮੁਕਾਬਲੇ 'ਚ ਮਾਰੇ। ਉਹਨੇ ਇਹ ਨਹੀਂ ਦੱਸਿਆ ਕਿ SOP, standard operating procedures ਹੁੰਦੇ ਆ ਮੁਕਾਬਲੇ ਬਣਾਉਣ ਦੇ। ਇਹ ਉਹ ਧਰਤੀ ਹੈ ਜਿੱਥੇ ਹਜ਼ਾਰਾਂ ਮੁਕਾਬਲੇ ਹੋਏ ਔਰ ਸਾਰੇ ਸੰਸਾਰ ਦੇ ਵਿੱਚ ਅੱਜ ਵੀ ਕਈ ਹਜ਼ਾਰਾਂ ਪਰਿਵਾਰਾਂ ਦੇ ਜਿਹੜੇ ਜ਼ਖਮ ਹਾਲੇ ਵੀ ਹਰੇ ਆ। ਤੇ ਗੱਲ ਕਰਾਂਗੇ, ਗੱਲ ਆਪਣੀ ਚੱਲੀ ਸੀ 1986 ਚ ਵੀ ਇੱਦਾਂ ਇੱਕ ਕਾਂਡ, ਗੋਲੀ ਨਕੋਦਰ ਗੋਲੀ ਕਾਂਡ ਹੋਇਆ ਸੀਗਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀਗੀ ਤੇ ਪੁਲਿਸ ਮੁਕਾਬਲੇ 'ਚ ਕਈ ਬੰਦਿਆਂ ਨੇ ਆਪਣੀ ਜਾਨ ਗਵਾਤੀ ਸੀ। ਫਿਰ ਉਸ ਤੋਂ ਬਾਅਦ ਬਰਗਾੜੀ ਕਾਂਡ ਹੋਇਆ ਪੰਜਾਬ ਦੇ ਵਿੱਚ। ਸੋ ਕਹਿਣ ਦਾ ਭਾਵ ਹੈ, ਮੈਂ ਉਹ ਧਾਰਮਿਕ ਤੇ ਆ ਜਿਹੜਾ ਗੈਂਗਸਟਰ ਨੂੰ ਇਕੁਏਟ ਕਰਕੇ ਨਹੀਂ ਵੇਖਣਾ ਚਾਹੁੰਦਾ, ਲੇਕਿਨ ਗੱਲ ਹੋ ਰਹੀ ਹੈ ਪੁਲਿਸ ਦੀ ਤਸ਼ੱਦਦ ਦੀ।
ਤਸ਼ੱਦਦ।
ਉਹ ਤਸ਼ੱਦਦ ਜਿਹੜਾ ਬੇਸਿਕ ਹਿਊਮਨ ਰਾਈਟ, ਚਾਹੇ ਉਹ ਗੈਂਗਸਟਰ ਦਾ ਹੋਵੇ ਤੇ ਚਾਹੇ ਉਹ ਕਿਸੇ ਧਾਰਮਿਕ ਬੰਦੇ ਦਾ ਹੋਵੇ, ਬੇਸਿਕ ਹਿਊਮਨ ਰਾਈਟ ਤਾਂ ਬਣਦਾ ਹੀ ਹੈ ਨਾ। ਗਲਤੀ ਤੁਹਾਡੇ ਮੇਰੇ ਤੋਂ ਕਿਸੇ ਤੋਂ ਵੀ ਹੋ ਸਕਦੀ ਹੈ। ਪੁਲਿਸ ਤਾਂ ਜਾਂ ਤਾਂ ਅਦਾਲਤਾਂ ਬੰਦ ਕਰ ਦੇਵੇ, ਪੁਲਿਸ ਅਦਾਲਤਾਂ ਨੂੰ ਬੰਦ ਕਰੋ, ਆਪ ਹੀ ਫੈਸਲਾ ਦਿਓ, ਟਾਡਾ ਲਾਓ ਤੇ ਖਤਮ ਕਰੋ ਮਹੀਨੇ ਦੇ ਅੰਦਰ ਅੰਦਰ। ਜਿਹੜਾ ਮਤਲਬ ਪੁਲਿਸ ਹੀ ਜੱਜ, ਪੁਲਿਸ ਹੀ ਵਕੀਲ, ਸਭ ਕੁਝ ਪੁਲਿਸ। ਸੋ ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਮਾੜੀ ਹੈ, ਲੇਕਿਨ ਆ ਜਿਹੜੀ ਪੁਲਿਸ ਨੇ ਚੇਅਰ ਸਾਹਿਬ ਮੈਸੇਜ ਭੇਜੇ ਅਫਸਰਾਂ ਨੂੰ, ਉਹ ਬਣੇ ਇੱਕ ਅਫਸਰਾਂ ਨੂੰ ਕਹਿੰਦੇ ਬਹੁਤ ਚੰਗਾ ਕੀਤਾ ਤੁਸੀਂ ਖੜਕਾ ਤੇ ਮਾਰਤੇ। ਉਹ ਭਾਈ, ਜੇ ਤੁਸੀਂ ਉਹਨੂੰ ਫੜ ਰਹੇ ਸੀ ਦੋ ਬੰਦੇ ਨੂੰ, ਪੈਰਾਂ ਤੇ ਗੋਲੀ ਮਾਰ ਦਿੰਦੇ, ਕੁਝ ਹੋਰ ਵੀ ਆਉਂਦੇ, ਜਿਹਨਾਂ ਹਾਥੀਆਂ ਨੂੰ ਬੇਹੋਸ਼ ਕਰਨ ਦੀ ਵੀ ਟੀਕੇ ਆਉਂਦੇ ਆ। ਹਾਂ, ਇਹੋ ਜਿਹੇ ਕੈਮੀਕਲ ਵੀ ਆਏ ਜਿਹੜੇ ਭੁਸਰੇ ਹਾਥੀ ਹੁੰਦੇ, ਉਹਨਾਂ ਨੂੰ ਵੀ ਸ਼ੂਟ ਕਰਕੇ ਬੇਹੋਸ਼ ਕਰ ਦਿੰਦੇ ਆ। ਸੋ ਹੋਰ ਕੋਈ ਤਰੀਕਾ ਇੰਟਰਨੈਸ਼ਨਲ ਲੈਵਲ ਦਾ ਮੈਥਡ ਅਪਣਾ ਲਓ। ਹਰ ਤੀਜੇ ਦਿਨ ਤੁਸੀਂ ਉਹਦੇ
ਐਨਕਾਊਂਟਰ।
ਐਨਕਾਊਂਟਰ ਦੇ ਲਈ ਤੇ ਇਹ ਨਾ ਹੋਵੇ ਕਿਤੇ ਤੁਹਾਡਾ ਸੁਪਰੀਮ ਕੋਰਟ ਨੂੰ ਫਿਰ ਇੰਟਰਵੀਨ ਕਰਨਾ ਪੈ ਜਾਏ। ਤੁਸੀਂ ਕਿਸੇ ਪੋਲੀਟੀਕਲ ਬੌਸ ਦੇ ਥੱਲੇ ਗੱਲ ਆਉਣ ਦੀ ਬਜਾਏ ਤੁਸੀਂ ਇੱਕ ਪ੍ਰੋਫੈਸ਼ਨਲ ਅਪਰੋਚ ਅਪਣਾਓ, ਪੁਲਿਸ ਮੁਕਾਬਲੇ ਘਟਣ, ਪੁਲਿਸ ਦੀਆਂ ਪਾਵਰਾਂ ਪੋਲੀਟੀਕਲ ਬੰਦਿਆਂ ਨੂੰ ਵੀ ਚਾਹੀਦਾ ਕਿ ਉਹ ਐਬਸੋਲੂਟ ਪਾਵਰ ਹੈ ਇਹਨਾਂ ਨੂੰ ਨਾ ਦਿਓ, ਕਿਉਂਕਿ ਅੱਗੇ ਦੇਸ਼ ਦੀ ਆਰਮੀ ਤੇ ਦੇਸ਼ ਪੰਜਾਬ ਦੀ ਪੁਲਿਸ ਆਹਮੋ ਸਾਹਮਣੇ ਹੋਣ ਲੱਗੀ। ਅਸੀਂ ਪਟਿਆਲੇ ਕਾਂਡ ਤੋਂ ਬਾਅਦ ਤੁਹਾਨੂੰ ਕਈ ਵਾਰੀ ਤੁਸੀਂ ਪੜ੍ਹਿਆ ਹੈਗਾ। ਸੋ ਇਹ ਮੈਂ ਉਮੀਦ ਕਰਾਂਗਾ ਸਰਕਾਰ ਤੋਂ, ਤਾਕੀਦ ਵੀ ਕਰਾਂਗਾ ਕਿ ਪੁਲਿਸ ਨੂੰ ਇੰਨੀਆਂ ਪਾਵਰਾਂ ਨਾ ਦਿਓ ਕਿ ਇਹ ਨਾ ਹੋ ਜਾਏ ਕਿ ਪੰਜਾਬ ਨੇ ਅੱਗੇ ਮਿਲੀਟੈਂਸੀ ਦਾ ਕਈ ਦਹਾਕੇ ਆਪਣਾ ਸੰਤਾਪ ਹੰਢਾਇਆ, ਦੁਬਾਰਾ ਕਿਤੇ ਇਹੋ ਜਿਹਾ ਕੰਮ ਨਾ ਹੋ ਜਾਏ ਕਿ ਸਦੀਆਂ ਨੇ ਲਮਹੋਂ ਨੇ ਗਲਤੀ ਕੀ, ਸਦੀਆਂ ਨੇ ਸਜ਼ਾ ਪਾਈ। ਸੋ ਮੇਰੀ ਤਾਂ ਐਕਸਪੈਕਟੇਸ਼ਨ ਸਰਕਾਰ ਤੋਂ ਇਹੀ ਹੈ ਕਿ ਹਰ ਹਾਲ 'ਚ ਪੁਲਿਸ ਮੁਕਾਬਲਿਆਂ ਤੇ ਸਖਤ ਨਿਗਾਹ ਰੱਖੇ, ਚਾਹੇ ਜੁਡੀਸ਼ਰੀ ਨੂੰ ਵੀ ਸੁਓ ਮੋਟੋ ਲੈਣੇ ਪੈਣ ਤੇ ਲੈਣ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਗੱਲਾਂ ਕੀਤੀਆਂ ਨੇ, ਧਾਰਮਿਕ ਚਰਚਾਵਾਂ ਕੀਤੀਆਂ ਨੇ, ਯਾਨੀ ਕਿ ਬੇਅਦਬੀ ਨੂੰ ਲੈ ਕੇ ਜੋ ਬਿੱਲ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਜ਼ਿਕਰ ਹੋਇਆ ਸੀ ਪੰਜਾਬ ਦੇ ਵਿੱਚ ਵੱਧ ਗਏ ਐਨਕਾਊਂਟਰਸ ਬਾਰੇ। ਕੀ ਲੱਗਦਾ ਆ, ਤੁਹਾਡੀ ਰਾਏ ਹੈ ਜਿਹੜੀ ਉਹ ਵੀ ਬਹੁਤ ਜ਼ਰੂਰੀ ਹੈ। ਆਪਣੀ ਰਾਏ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦੱਸਿਓ ਔਰ ਜਿਸ ਟੌਪਿਕਸ ਬਾਰੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਚਰਚਾ ਕਰੀਏ, ਉਹ ਵੀ ਤੁਸੀਂ ਆਪਣੀ ਰਾਏ ਸਾਨੂੰ ਦੱਸ ਸਕਦੇ ਹੋ, ਸਾਡੇ ਇਨਬਾਕਸ 'ਚ ਮੈਸੇਜ ਕਰ ਸਕਦੇ ਹੋ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you, ਧੰਨਵਾਦ।